ਹਾਕੀ ਟੀਮ ਨੇ ਜਿੱਤ ਹਾਸਿਲ ਕਰ ਲਈ ਹੈ। ਏਸ਼ੀਆ ਕੱਪ ਹਾਕੀ ਦੇ ਫਾਈਨਲ ਦੇ ਵਿੱਚ ਭਾਰਤ ਨੇ ਕੋਰੀਆ ਵਿਰੁੱਧ ਜ਼ਬਰਦਸਤ ਖੇਡ ਦਿਖਾਈ ਤੇ ਖਿਤਾਬ ਜਿੱਤ ਲਿਆ ਹੈ। ਚੀਨ ਨੂੰ 7-0 ਦੇ ਨਾਲ ਹਰਾ ਕੇ ਇੱਥੇ ਪਹੁੰਚਣ ਵਾਲੀ ਟੀਮ ਨੇ ਕੋਰੀਆ ਵਿਰੁੱਧ 4-1 ਦੀ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਟੀਮ ਨੇ ਟੂਰਨਾਮੈਂਟ ਦੇ ਵਿੱਚ ਇੱਕ ਵੀ ਮੈਚ ਨਹੀਂ ਹਾਰਿਆ। ਇਹ ਚੌਥੀ ਵਾਰ ਹੈ ਜਦੋਂ ਭਾਰਤ ਨੇ ਏਸ਼ੀਆ ਕੱਪ ਦਾ ਖਿਤਾਬ ਜਿੱਤਿਆ ਹੈ। ਇਹ 2003, 2007 ਅਤੇ 2017 ਦੇ ਵਿੱਚ ਚੈਂਪੀਅਨ ਬਣਿਆ ਸੀ। ਫਾਈਨਲ ਦੇ ਵਿੱਚ ਭਾਰਤ ਨੇ ਇੱਕ ਪਾਸੜ ਮੈਚ ਦੇ ਵਿੱਚ ਪੰਜ ਵਾਰ ਦੇ ਚੈਂਪੀਅਨ ਕੋਰੀਆ ਨੂੰ ਹਰਾਇਆ। ਫਾਈਨਲ ਜਿੱਤ ਕੇ ਭਾਰਤ 2026 ਦੇ FIH ਵਿਸ਼ਵ ਕੱਪ ਦੇ ਲਈ ਕੁਆਲੀਫਾਈ ਕਰਨ ਦੇ ਵਿੱਚ ਕਾਮਯਾਬ ਹੋ ਗਿਆ ਹੈ। ਏਸ਼ੀਆ ਕੱਪ ਦੇ ਫਾਈਨਲ ਦੇ ਵਿੱਚ ਭਾਰਤ ਨੇ ਇੱਕ ਪਾਸੜ ਮੈਚ ਦੇ ਵਿੱਚ ਕੋਰੀਆ ਨੂੰ 4-1 ਦੇ ਨਾਲ ਹਰਾਇਆ ਹੈ। ਦਿਲਪ੍ਰੀਤ ਨੇ ਟੀਮ ਦੇ ਲਈ ਦੋ ਗੋਲ ਕੀਤੇ। ਭਾਰਤ ਨੇ ਇਸ ਮੈਚ ਦੇ ਚਾਰੇ ਕੁਆਟਰਾਂ ਦੇ ਵਿੱਚ ਗੋਲ ਕੀਤੇ। ਕੋਰੀਆਈ ਟੀਮ ਆਖਰੀ ਕੁਆਟਰ ਦੇ ਵਿੱਚ ਸਿਰਫ ਇੱਕ ਗੋਲ ਹੀ ਕਰ ਸਕੀ ਹੈ। ਸੋ ਭਾਰਤ ਵਾਸੀਆਂ ਦੇ ਲਈ ਇੱਕ ਖੁਸ਼ੀ ਵਾਲੀ ਖਬਰ ਹੈ ਕਿ ਭਾਰਤ ਦੀ ਹਾਕੀ ਟੀਮ ਜਿੱਤ ਗਈ ਹੈ। 4-1 ਦੀ ਵੱਡੀ ਜਿੱਤ ਜਿਹੜੀ ਭਾਰਤ ਨੇ ਹਾਸਿਲ ਕੀਤੀ ਹੈ। ਭਾਰਤ ਦੀ ਜਿੱਤ ਹੋਈ ਹੈ, ਹਾਕੀ ਟੀਮ ਨੇ ਜਿੱਤ ਹਾਸਿਲ ਕਰ ਲਈ ਹੈ। ਏਸ਼ੀਆ ਕੱਪ ਹਾਕੀ ਦੇ ਫਾਈਨਲ ਦੇ ਵਿੱਚ ਭਾਰਤ ਨੇ ਕੋਰੀਆ ਵਿਰੁੱਧ ਜ਼ਬਰਦਸਤ ਖੇਡ ਦਿਖਾਈ ਤੇ ਖਿਤਾਬ ਜਿੱਤ ਲਿਆ ਹੈ। ਚੀਨ ਨੂੰ 7-0 ਦੇ ਨਾਲ ਹਰਾ ਕੇ ਇੱਥੇ ਪਹੁੰਚਣ ਵਾਲੀ ਟੀਮ ਨੇ ਕੋਰੀਆ ਵਿਰੁੱਧ 4-1 ਦੀ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਟੀਮ ਨੇ ਟੂਰਨਾਮੈਂਟ ਦੇ ਵਿੱਚ ਇੱਕ ਵੀ ਮੈਚ ਨਹੀਂ ਹਾਰਿਆ। ਇਹ ਚੌਥੀ ਵਾਰ ਹੈ ਜਦੋਂ ਭਾਰਤ ਨੇ ਏਸ਼ੀਆ ਕੱਪ ਦਾ ਖਿਤਾਬ ਜਿੱਤਿਆ ਹੈ। ਇਹ 2003, 2007 ਅਤੇ 2017 ਦੇ ਵਿੱਚ ਚੈਂਪੀਅਨ ਬਣਿਆ ਸੀ। ਫਾਈਨਲ ਦੇ ਵਿੱਚ ਭਾਰਤ ਨੇ ਇੱਕ ਪਾਸੜ ਮੈਚ ਦੇ ਵਿੱਚ ਪੰਜ ਵਾਰ ਦੇ ਚੈਂਪੀਅਨ ਕੋਰੀਆ ਨੂੰ ਹਰਾਇਆ। ਫਾਈਨਲ ਜਿੱਤ ਕੇ ਭਾਰਤ 2026 ਦੇ FIH ਵਿਸ਼ਵ ਕੱਪ ਦੇ ਲਈ ਕੁਆਲੀਫਾਈ ਕਰਨ ਦੇ ਵਿੱਚ ਕਾਮਯਾਬ ਹੋ ਗਿਆ ਹੈ। ਏਸ਼ੀਆ ਕੱਪ ਦੇ ਫਾਈਨਲ ਦੇ ਵਿੱਚ ਭਾਰਤ ਨੇ ਇੱਕ ਪਾਸੜ ਮੈਚ ਦੇ ਵਿੱਚ ਕੋਰੀਆ ਨੂੰ 4-1 ਦੇ ਨਾਲ ਹਰਾਇਆ ਹੈ। ਦਿਲਪ੍ਰੀਤ ਨੇ ਟੀਮ ਦੇ ਲਈ ਦੋ ਗੋਲ ਕੀਤੇ। ਭਾਰਤ ਨੇ ਇਸ ਮੈਚ ਦੇ ਚਾਰੇ ਕੁਆਟਰਾਂ ਦੇ ਵਿੱਚ ਗੋਲ ਕੀਤੇ। ਕੋਰੀਆਈ ਟੀਮ ਆਖਰੀ ਕੁਆਟਰ ਦੇ ਵਿੱਚ ਸਿਰਫ ਇੱਕ ਗੋਲ ਹੀ ਕਰ ਸਕੀ ਹੈ। ਸੋ ਭਾਰਤ ਵਾਸੀਆਂ ਦੇ ਲਈ ਇੱਕ ਖੁਸ਼ੀ ਵਾਲੀ ਖਬਰ ਹੈ ਕਿ ਭਾਰਤ ਦੀ ਹਾਕੀ ਟੀਮ ਜਿੱਤ ਗਈ ਹੈ। 4-1 ਦੀ ਵੱਡੀ ਜਿੱਤ ਜਿਹੜੀ ਭਾਰਤ ਨੇ ਹਾਸਿਲ ਕੀਤੀ ਹੈ। ਭਾਰਤ ਦੀ ਜਿੱਤ ਹੋਈ ਹੈ, ਹਾਕੀ ਟੀਮ ਨੇ ਜਿੱਤ ਹਾਸਿਲ ਕਰ ਲਈ ਹੈ। ਏਸ਼ੀਆ ਕੱਪ ਹਾਕੀ ਦੇ ਫਾਈਨਲ ਦੇ ਵਿੱਚ ਭਾਰਤ ਨੇ ਕੋਰੀਆ ਵਿਰੁੱਧ ਜ਼ਬਰਦਸਤ ਖੇਡ ਦਿਖਾਈ ਤੇ ਖਿਤਾਬ ਜਿੱਤ ਲਿਆ ਹੈ। ਚੀਨ ਨੂੰ 7-0 ਦੇ ਨਾਲ ਹਰਾ ਕੇ ਇੱਥੇ ਪਹੁੰਚਣ ਵਾਲੀ ਟੀਮ ਨੇ ਕੋਰੀਆ ਵਿਰੁੱਧ 4-1 ਦੀ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਟੀਮ ਨੇ ਟੂਰਨਾਮੈਂਟ ਦੇ ਵਿੱਚ ਇੱਕ ਵੀ ਮੈਚ ਨਹੀਂ ਹਾਰਿਆ। ਇਹ ਚੌਥੀ ਵਾਰ ਹੈ ਜਦੋਂ ਭਾਰਤ ਨੇ ਏਸ਼ੀਆ ਕੱਪ ਦਾ ਖਿਤਾਬ ਜਿੱਤਿਆ ਹੈ। ਇਹ 2003, 2007 ਅਤੇ 2017 ਦੇ ਵਿੱਚ ਚੈਂਪੀਅਨ ਬਣਿਆ ਸੀ। ਫਾਈਨਲ ਦੇ ਵਿੱਚ ਭਾਰਤ ਨੇ ਇੱਕ ਪਾਸੜ ਮੈਚ ਦੇ ਵਿੱਚ ਪੰਜ ਵਾਰ ਦੇ ਚੈਂਪੀਅਨ ਕੋਰੀਆ ਨੂੰ ਹਰਾਇਆ। ਫਾਈਨਲ ਜਿੱਤ ਕੇ ਭਾਰਤ 2026 ਦੇ FIH ਵਿਸ਼ਵ ਕੱਪ ਦੇ ਲਈ ਕੁਆਲੀਫਾਈ ਕਰਨ ਦੇ ਵਿੱਚ ਕਾਮਯਾਬ ਹੋ ਗਿਆ ਹੈ। ਏਸ਼ੀਆ ਕੱਪ ਦੇ ਫਾਈਨਲ ਦੇ ਵਿੱਚ ਭਾਰਤ ਨੇ ਇੱਕ ਪਾਸੜ ਮੈਚ ਦੇ ਵਿੱਚ ਕੋਰੀਆ ਨੂੰ 4-1 ਦੇ ਨਾਲ ਹਰਾਇਆ ਹੈ। ਦਿਲਪ੍ਰੀਤ ਨੇ ਟੀਮ ਦੇ ਲਈ 2 ਗੋਲ ਕੀਤੇ। ਭਾਰਤ ਨੇ ਇਸ ਮੈਚ ਦੇ ਚਾਰੇ ਕੁਆਟਰਾਂ ਦੇ ਵਿੱਚ ਗੋਲ ਕੀਤੇ। ਕੋਰੀਆਈ ਟੀਮ ਆਖਰੀ ਕੁਆਟਰ ਦੇ ਵਿੱਚ ਸਿਰਫ ਇੱਕ ਗੋਲ ਹੀ ਕਰ ਸਕੀ ਹੈ। ਸੋ ਭਾਰਤ ਵਾਸੀਆਂ ਦੇ ਲਈ ਇੱਕ ਖੁਸ਼ੀ ਵਾਲੀ ਖਬਰ ਹੈ ਕਿ ਭਾਰਤ ਦੀ ਹਾਕੀ ਟੀਮ ਜਿੱਤ ਗਈ ਹੈ। 4-1 ਦੀ ਵੱਡੀ ਜਿੱਤ ਜਿਹੜੀ ਭਾਰਤ ਨੇ ਹਾਸਿਲ ਕੀਤੀ ਹੈ। ਭਾਰਤ ਦੀ ਜਿੱਤ ਹੋਈ ਹੈ, ਹਾਕੀ ਟੀਮ ਨੇ ਜਿੱਤ ਹਾਸਿਲ ਕਰ ਲਈ ਹੈ। ਏਸ਼ੀਆ ਕੱਪ ਹਾਕੀ ਦੇ ਫਾਈਨਲ ਦੇ ਵਿੱਚ ਭਾਰਤ ਨੇ ਕੋਰੀਆ ਵਿਰੁੱਧ ਜ਼ਬਰਦਸਤ ਖੇਡ ਦਿਖਾਈ ਤੇ ਖਿਤਾਬ ਜਿੱਤ ਲਿਆ ਹੈ। ਚੀਨ ਨੂੰ 7-0 ਦੇ ਨਾਲ ਹਰਾ ਕੇ ਇੱਥੇ ਪਹੁੰਚਣ ਵਾਲੀ ਟੀਮ ਨੇ ਕੋਰੀਆ ਵਿਰੁੱਧ 4-1 ਦੀ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਟੀਮ ਨੇ ਟੂਰਨਾਮੈਂਟ ਦੇ ਵਿੱਚ ਇੱਕ ਵੀ ਮੈਚ ਨਹੀਂ ਹਾਰਿਆ। ਇਹ ਚੌਥੀ ਵਾਰ ਹੈ ਜਦੋਂ ਭਾਰਤ ਨੇ ਏਸ਼ੀਆ ਕੱਪ ਦਾ ਖਿਤਾਬ ਜਿੱਤਿਆ ਹੈ। ਇਹ 2003, 2007 ਅਤੇ 2017 ਦੇ ਵਿੱਚ ਚੈਂਪੀਅਨ ਬਣਿਆ ਸੀ। ਫਾਈਨਲ ਦੇ ਵਿੱਚ ਭਾਰਤ ਨੇ ਇੱਕ ਪਾਸੜ ਮੈਚ ਦੇ ਵਿੱਚ ਪੰਜ ਵਾਰ ਦੇ ਚੈਂਪੀਅਨ ਕੋਰੀਆ ਨੂੰ ਹਰਾਇਆ। ਫਾਈਨਲ ਜਿੱਤ ਕੇ ਭਾਰਤ 2026 ਦੇ FIH ਵਿਸ਼ਵ ਕੱਪ ਦੇ ਲਈ ਕੁਆਲੀਫਾਈ ਕਰਨ ਦੇ ਵਿੱਚ ਕਾਮਯਾਬ ਹੋ ਗਿਆ ਹੈ। ਏਸ਼ੀਆ ਕੱਪ ਦੇ ਫਾਈਨਲ ਦੇ ਵਿੱਚ ਭਾਰਤ ਨੇ ਇੱਕ ਪਾਸੜ ਮੈਚ ਦੇ ਵਿੱਚ ਕੋਰੀਆ ਨੂੰ 4-1 ਦੇ ਨਾਲ ਹਰਾਇਆ ਹੈ। ਦਿਲਪ੍ਰੀਤ ਨੇ ਟੀਮ ਦੇ ਲਈ 2 ਗੋਲ ਕੀਤੇ। ਭਾਰਤ ਨੇ ਇਸ ਮੈਚ ਦੇ ਚਾਰੇ ਕੁਆਟਰਾਂ ਦੇ ਵਿੱਚ ਗੋਲ ਕੀਤੇ। ਕੋਰੀਆਈ ਟੀਮ ਆਖਰੀ ਕੁਆਟਰ ਦੇ ਵਿੱਚ ਸਿਰਫ ਇੱਕ ਗੋਲ ਹੀ ਕਰ ਸਕੀ ਹੈ। ਸੋ ਭਾਰਤ ਵਾਸੀਆਂ ਦੇ ਲਈ ਇੱਕ ਖੁਸ਼ੀ ਵਾਲੀ ਖਬਰ ਹੈ ਕਿ ਭਾਰਤ ਦੀ ਹਾਕੀ ਟੀਮ ਜਿੱਤ ਗਈ ਹੈ। 4-1 ਦੀ ਵੱਡੀ ਜਿੱਤ ਜਿਹੜੀ ਭਾਰਤ ਨੇ ਹਾਸਿਲ ਕੀਤੀ ਹੈ। ਭਾਰਤ ਦੀ ਜਿੱਤ ਹੋਈ ਹੈ, ਹਾਕੀ ਟੀਮ ਨੇ ਜਿੱਤ ਹਾਸਿਲ ਕਰ ਲਈ ਹੈ। ਏਸ਼ੀਆ ਕੱਪ ਹਾਕੀ ਦੇ ਫਾਈਨਲ ਦੇ ਵਿੱਚ ਭਾਰਤ ਨੇ ਕੋਰੀਆ ਵਿਰੁੱਧ ਜ਼ਬਰਦਸਤ ਖੇਡ ਦਿਖਾਈ ਤੇ ਖਿਤਾਬ ਜਿੱਤ ਲਿਆ ਹੈ। ਚੀਨ ਨੂੰ 7-0 ਦੇ ਨਾਲ ਹਰਾ ਕੇ ਇੱਥੇ ਪਹੁੰਚਣ ਵਾਲੀ ਟੀਮ ਨੇ ਕੋਰੀਆ ਵਿਰੁੱਧ 4-1 ਦੀ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਟੀਮ ਨੇ ਟੂਰਨਾਮੈਂਟ ਦੇ ਵਿੱਚ ਇੱਕ ਵੀ ਮੈਚ ਨਹੀਂ ਹਾਰਿਆ। ਇਹ ਚੌਥੀ ਵਾਰ ਹੈ ਜਦੋਂ ਭਾਰਤ ਨੇ ਏਸ਼ੀਆ ਕੱਪ ਦਾ ਖਿਤਾਬ ਜਿੱਤਿਆ ਹੈ। ਇਹ 2003, 2007 ਅਤੇ 2017 ਦੇ ਵਿੱਚ ਚੈਂਪੀਅਨ ਬਣਿਆ ਸੀ। ਫਾਈਨਲ ਦੇ ਵਿੱਚ ਭਾਰਤ ਨੇ ਇੱਕ ਪਾਸੜ ਮੈਚ ਦੇ ਵਿੱਚ ਪੰਜ ਵਾਰ ਦੇ ਚੈਂਪੀਅਨ ਕੋਰੀਆ ਨੂੰ ਹਰਾਇਆ। ਫਾਈਨਲ ਜਿੱਤ ਕੇ ਭਾਰਤ 2026 ਦੇ FIH ਵਿਸ਼ਵ ਕੱਪ ਦੇ ਲਈ ਕੁਆਲੀਫਾਈ ਕਰਨ ਦੇ ਵਿੱਚ ਕਾਮਯਾਬ ਹੋ ਗਿਆ ਹੈ। ਏਸ਼ੀਆ ਕੱਪ ਦੇ ਫਾਈਨਲ ਦੇ ਵਿੱਚ ਭਾਰਤ ਨੇ ਇੱਕ ਪਾਸੜ ਮੈਚ ਦੇ ਵਿੱਚ ਕੋਰੀਆ ਨੂੰ 4-1 ਦੇ ਨਾਲ ਹਰਾਇਆ ਹੈ। ਦਿਲਪ੍ਰੀਤ ਨੇ ਟੀਮ ਦੇ ਲਈ 2 ਗੋਲ ਕੀਤੇ। ਭਾਰਤ ਨੇ ਇਸ ਮੈਚ ਦੇ ਚਾਰੇ ਕੁਆਟਰਾਂ ਦੇ ਵਿੱਚ ਗੋਲ ਕੀਤੇ। ਕੋਰੀਆਈ ਟੀਮ ਆਖਰੀ ਕੁਆਟਰ ਦੇ ਵਿੱਚ ਸਿਰਫ ਇੱਕ ਗੋਲ ਹੀ ਕਰ ਸਕੀ ਹੈ। ਸੋ ਭਾਰਤ ਵਾਸੀਆਂ ਦੇ ਲਈ ਇੱਕ ਖੁਸ਼ੀ ਵਾਲੀ ਖਬਰ ਹੈ ਕਿ ਭਾਰਤ ਦੀ ਹਾਕੀ ਟੀਮ ਜਿੱਤ ਗਈ ਹੈ। 4-1 ਦੀ ਵੱਡੀ ਜਿੱਤ ਜਿਹੜੀ ਭਾਰਤ ਨੇ ਹਾਸਿਲ ਕੀਤੀ ਹੈ। ਭਾਰਤ ਦੀ ਜਿੱਤ ਹੋਈ ਹੈ, ਹਾਕੀ ਟੀਮ ਨੇ ਜਿੱਤ ਹਾਸਿਲ ਕਰ ਲਈ ਹੈ। ਏਸ਼ੀਆ ਕੱਪ ਹਾਕੀ ਦੇ ਫਾਈਨਲ ਦੇ ਵਿੱਚ ਭਾਰਤ ਨੇ ਕੋਰੀਆ ਵਿਰੁੱਧ ਜ਼ਬਰਦਸਤ ਖੇਡ ਦਿਖਾਈ ਤੇ ਖਿਤਾਬ ਜਿੱਤ ਲਿਆ ਹੈ। ਚੀਨ ਨੂੰ 7-0 ਦੇ ਨਾਲ ਹਰਾ ਕੇ ਇੱਥੇ ਪਹੁੰਚਣ ਵਾਲੀ ਟੀਮ ਨੇ ਕੋਰੀਆ ਵਿਰੁੱਧ 4-1 ਦੀ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਟੀਮ ਨੇ ਟੂਰਨਾਮੈਂਟ ਦੇ ਵਿੱਚ ਇੱਕ ਵੀ ਮੈਚ ਨਹੀਂ ਹਾਰਿਆ। ਇਹ ਚੌਥੀ ਵਾਰ ਹੈ ਜਦੋਂ ਭਾਰਤ ਨੇ ਏਸ਼ੀਆ ਕੱਪ ਦਾ ਖਿਤਾਬ ਜਿੱਤਿਆ ਹੈ। ਇਹ 2003, 2007 ਅਤੇ 2017 ਦੇ ਵਿੱਚ ਚੈਂਪੀਅਨ ਬਣਿਆ ਸੀ। ਫਾਈਨਲ ਦੇ ਵਿੱਚ ਭਾਰਤ ਨੇ ਇੱਕ ਪਾਸੜ ਮੈਚ ਦੇ ਵਿੱਚ ਪੰਜ ਵਾਰ ਦੇ ਚੈਂਪੀਅਨ ਕੋਰੀਆ ਨੂੰ ਹਰਾਇਆ। ਫਾਈਨਲ ਜਿੱਤ ਕੇ ਭਾਰਤ 2026 ਦੇ FIH ਵਿਸ਼ਵ ਕੱਪ ਦੇ ਲਈ ਕੁਆਲੀਫਾਈ ਕਰਨ ਦੇ ਵਿੱਚ ਕਾਮਯਾਬ ਹੋ ਗਿਆ ਹੈ। ਏਸ਼ੀਆ ਕੱਪ ਦੇ ਫਾਈਨਲ ਦੇ ਵਿੱਚ ਭਾਰਤ ਨੇ ਇੱਕ ਪਾਸੜ ਮੈਚ ਦੇ ਵਿੱਚ ਕੋਰੀਆ ਨੂੰ 4-1 ਦੇ ਨਾਲ ਹਰਾਇਆ ਹੈ। ਦਿਲਪ੍ਰੀਤ ਨੇ ਟੀਮ ਦੇ ਲਈ 2 ਗੋਲ ਕੀਤੇ। ਭਾਰਤ ਨੇ ਇਸ ਮੈਚ ਦੇ ਚਾਰੇ ਕੁਆਟਰਾਂ ਦੇ ਵਿੱਚ ਗੋਲ ਕੀਤੇ। ਕੋਰੀਆਈ ਟੀਮ ਆਖਰੀ ਕੁਆਟਰ ਦੇ ਵਿੱਚ ਸਿਰਫ ਇੱਕ ਗੋਲ ਹੀ ਕਰ ਸਕੀ ਹੈ। ਸੋ ਭਾਰਤ ਵਾਸੀਆਂ ਦੇ ਲਈ ਇੱਕ ਖੁਸ਼ੀ ਵਾਲੀ ਖਬਰ ਹੈ ਕਿ ਭਾਰਤ ਦੀ ਹਾਕੀ ਟੀਮ ਜਿੱਤ ਗਈ ਹੈ। 4-1 ਦੀ ਵੱਡੀ ਜਿੱਤ ਜਿਹੜੀ ਭਾਰਤ ਨੇ ਹਾਸਿਲ ਕੀਤੀ ਹੈ। ਭਾਰਤ ਦੀ ਜਿੱਤ ਹੋਈ ਹੈ, ਹਾਕੀ ਟੀਮ ਨੇ ਜਿੱਤ ਹਾਸਿਲ ਕਰ ਲਈ ਹੈ। ਏਸ਼ੀਆ ਕੱਪ ਹਾਕੀ ਦੇ ਫਾਈਨਲ ਦੇ ਵਿੱਚ ਭਾਰਤ ਨੇ ਕੋਰੀਆ ਵਿਰੁੱਧ ਜ਼ਬਰਦਸਤ ਖੇਡ ਦਿਖਾਈ ਤੇ ਖਿਤਾਬ ਜਿੱਤ ਲਿਆ ਹੈ। ਚੀਨ ਨੂੰ 7-0 ਦੇ ਨਾਲ ਹਰਾ ਕੇ ਇੱਥੇ ਪਹੁੰਚਣ ਵਾਲੀ ਟੀਮ ਨੇ ਕੋਰੀਆ ਵਿਰੁੱਧ 4-1 ਦੀ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਟੀਮ ਨੇ ਟੂਰਨਾਮੈਂਟ ਦੇ ਵਿੱਚ ਇੱਕ ਵੀ ਮੈਚ ਨਹੀਂ ਹਾਰਿਆ। ਇਹ ਚੌਥੀ ਵਾਰ ਹੈ ਜਦੋਂ ਭਾਰਤ ਨੇ ਏਸ਼ੀਆ ਕੱਪ ਦਾ ਖਿਤਾਬ ਜਿੱਤਿਆ ਹੈ। ਇਹ 2003, 2007 ਅਤੇ 2017 ਦੇ ਵਿੱਚ ਚੈਂਪੀਅਨ ਬਣਿਆ ਸੀ। ਫਾਈਨਲ ਦੇ ਵਿੱਚ ਭਾਰਤ ਨੇ ਇੱਕ ਪਾਸੜ ਮੈਚ ਦੇ ਵਿੱਚ ਪੰਜ ਵਾਰ ਦੇ ਚੈਂਪੀਅਨ ਕੋਰੀਆ ਨੂੰ ਹਰਾਇਆ। ਫਾਈਨਲ ਜਿੱਤ ਕੇ ਭਾਰਤ 2026 ਦੇ FIH ਵਿਸ਼ਵ ਕੱਪ ਦੇ ਲਈ ਕੁਆਲੀਫਾਈ ਕਰਨ ਦੇ ਵਿੱਚ ਕਾਮਯਾਬ ਹੋ ਗਿਆ ਹੈ। ਏਸ਼ੀਆ ਕੱਪ ਦੇ ਫਾਈਨਲ ਦੇ ਵਿੱਚ ਭਾਰਤ ਨੇ ਇੱਕ ਪਾਸੜ ਮੈਚ ਦੇ ਵਿੱਚ ਕੋਰੀਆ ਨੂੰ 4-1 ਦੇ ਨਾਲ ਹਰਾਇਆ ਹੈ। ਦਿਲਪ੍ਰੀਤ ਨੇ ਟੀਮ ਦੇ ਲਈ 2 ਗੋਲ ਕੀਤੇ। ਭਾਰਤ ਨੇ ਇਸ ਮੈਚ ਦੇ ਚਾਰੇ ਕੁਆਟਰਾਂ ਦੇ ਵਿੱਚ ਗੋਲ ਕੀਤੇ। ਕੋਰੀਆਈ ਟੀਮ ਆਖਰੀ ਕੁਆਟਰ ਦੇ ਵਿੱਚ ਸਿਰਫ ਇੱਕ ਗੋਲ ਹੀ ਕਰ ਸਕੀ ਹੈ। ਸੋ ਭਾਰਤ ਵਾਸੀਆਂ ਦੇ ਲਈ ਇੱਕ ਖੁਸ਼ੀ ਵਾਲੀ ਖਬਰ ਹੈ ਕਿ ਭਾਰਤ ਦੀ ਹਾਕੀ ਟੀਮ ਜਿੱਤ ਗਈ ਹੈ। 4-1 ਦੀ ਵੱਡੀ ਜਿੱਤ ਜਿਹੜੀ ਭਾਰਤ ਨੇ ਹਾਸਿਲ ਕੀਤੀ ਹੈ। ਭਾਰਤ ਦੀ ਜਿੱਤ ਹੋਈ ਹੈ, ਹਾਕੀ ਟੀਮ ਨੇ ਜਿੱਤ ਹਾਸਿਲ ਕਰ ਲਈ ਹੈ। ਏਸ਼ੀਆ ਕੱਪ ਹਾਕੀ ਦੇ ਫਾਈਨਲ ਦੇ ਵਿੱਚ ਭਾਰਤ ਨੇ ਕੋਰੀਆ ਵਿਰੁੱਧ ਜ਼ਬਰਦਸਤ ਖੇਡ ਦਿਖਾਈ ਤੇ ਖਿਤਾਬ ਜਿੱਤ ਲਿਆ ਹੈ। ਚੀਨ ਨੂੰ 7-0 ਦੇ ਨਾਲ ਹਰਾ ਕੇ ਇੱਥੇ ਪਹੁੰਚਣ ਵਾਲੀ ਟੀਮ ਨੇ ਕੋਰੀਆ ਵਿਰੁੱਧ 4-1 ਦੀ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਟੀਮ ਨੇ ਟੂਰਨਾਮੈਂਟ ਦੇ ਵਿੱਚ ਇੱਕ ਵੀ ਮੈਚ ਨਹੀਂ ਹਾਰਿਆ। ਇਹ ਚੌਥੀ ਵਾਰ ਹੈ ਜਦੋਂ ਭਾਰਤ ਨੇ ਏਸ਼ੀਆ ਕੱਪ ਦਾ ਖਿਤਾਬ ਜਿੱਤਿਆ ਹੈ। ਇਹ 2003, 2007 ਅਤੇ 2017 ਦੇ ਵਿੱਚ ਚੈਂਪੀਅਨ ਬਣਿਆ ਸੀ। ਫਾਈਨਲ ਦੇ ਵਿੱਚ ਭਾਰਤ ਨੇ ਇੱਕ ਪਾਸੜ ਮੈਚ ਦੇ ਵਿੱਚ ਪੰਜ ਵਾਰ ਦੇ ਚੈਂਪੀਅਨ ਕੋਰੀਆ ਨੂੰ ਹਰਾਇਆ। ਫਾਈਨਲ ਜਿੱਤ ਕੇ ਭਾਰਤ 2026 ਦੇ FIH ਵਿਸ਼ਵ ਕੱਪ ਦੇ ਲਈ ਕੁਆਲੀਫਾਈ ਕਰਨ ਦੇ ਵਿੱਚ ਕਾਮਯਾਬ ਹੋ ਗਿਆ ਹੈ। ਏਸ਼ੀਆ ਕੱਪ ਦੇ ਫਾਈਨਲ ਦੇ ਵਿੱਚ ਭਾਰਤ ਨੇ ਇੱਕ ਪਾਸੜ ਮੈਚ ਦੇ ਵਿੱਚ ਕੋਰੀਆ ਨੂੰ 4-1 ਦੇ ਨਾਲ ਹਰਾਇਆ ਹੈ। ਦਿਲਪ੍ਰੀਤ ਨੇ ਟੀਮ ਦੇ ਲਈ 2 ਗੋਲ ਕੀਤੇ। ਭਾਰਤ ਨੇ ਇਸ ਮੈਚ ਦੇ ਚਾਰੇ ਕੁਆਟਰਾਂ ਦੇ ਵਿੱਚ ਗੋਲ ਕੀਤੇ। ਕੋਰੀਆਈ ਟੀਮ ਆਖਰੀ ਕੁਆਟਰ ਦੇ ਵਿੱਚ ਸਿਰਫ ਇੱਕ ਗੋਲ ਹੀ ਕਰ ਸਕੀ ਹੈ। ਸੋ ਭਾਰਤ ਵਾਸੀਆਂ ਦੇ ਲਈ ਇੱਕ ਖੁਸ਼ੀ ਵਾਲੀ ਖਬਰ ਹੈ ਕਿ ਭਾਰਤ ਦੀ ਹਾਕੀ ਟੀਮ ਜਿੱਤ ਗਈ ਹੈ। 4-1 ਦੀ ਵੱਡੀ ਜਿੱਤ ਜਿਹੜੀ ਭਾਰਤ ਨੇ ਹਾਸਿਲ ਕੀਤੀ ਹੈ। ਭਾਰਤ ਦੀ ਜਿੱਤ ਹੋਈ ਹੈ, ਹਾਕੀ ਟੀਮ ਨੇ ਜਿੱਤ ਹਾਸਿਲ ਕਰ ਲਈ ਹੈ। ਏਸ਼ੀਆ ਕੱਪ ਹਾਕੀ ਦੇ ਫਾਈਨਲ ਦੇ ਵਿੱਚ ਭਾਰਤ ਨੇ ਕੋਰੀਆ ਵਿਰੁੱਧ ਜ਼ਬਰਦਸਤ ਖੇਡ ਦਿਖਾਈ ਤੇ ਖਿਤਾਬ ਜਿੱਤ ਲਿਆ ਹੈ। ਚੀਨ ਨੂੰ 7-0 ਦੇ ਨਾਲ ਹਰਾ ਕੇ ਇੱਥੇ ਪਹੁੰਚਣ ਵਾਲੀ ਟੀਮ ਨੇ ਕੋਰੀਆ ਵਿਰੁੱਧ 4-1 ਦੀ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਟੀਮ ਨੇ ਟੂਰਨਾਮੈਂਟ ਦੇ ਵਿੱਚ ਇੱਕ ਵੀ ਮੈਚ ਨਹੀਂ ਹਾਰਿਆ। ਇਹ ਚੌਥੀ ਵਾਰ ਹੈ ਜਦੋਂ ਭਾਰਤ ਨੇ ਏਸ਼ੀਆ ਕੱਪ ਦਾ ਖਿਤਾਬ ਜਿੱਤਿਆ ਹੈ। ਇਹ 2003, 2007 ਅਤੇ 2017 ਦੇ ਵਿੱਚ ਚੈਂਪੀਅਨ ਬਣਿਆ ਸੀ। ਫਾਈਨਲ ਦੇ ਵਿੱਚ ਭਾਰਤ ਨੇ ਇੱਕ ਪਾਸੜ ਮੈਚ ਦੇ ਵਿੱਚ ਪੰਜ ਵਾਰ ਦੇ ਚੈਂਪੀਅਨ ਕੋਰੀਆ ਨੂੰ ਹਰਾਇਆ। ਫਾਈਨਲ ਜਿੱਤ ਕੇ ਭਾਰਤ 2026 ਦੇ FIH ਵਿਸ਼ਵ ਕੱਪ ਦੇ ਲਈ ਕੁਆਲੀਫਾਈ ਕਰਨ ਦੇ ਵਿੱਚ ਕਾਮਯਾਬ ਹੋ ਗਿਆ ਹੈ। ਏਸ਼ੀਆ ਕੱਪ ਦੇ ਫਾਈਨਲ ਦੇ ਵਿੱਚ ਭਾਰਤ ਨੇ ਇੱਕ ਪਾਸੜ ਮੈਚ ਦੇ ਵਿੱਚ ਕੋਰੀਆ ਨੂੰ 4-1 ਦੇ ਨਾਲ ਹਰਾਇਆ ਹੈ। ਦਿਲਪ੍ਰੀਤ ਨੇ ਟੀਮ ਦੇ ਲਈ 2 ਗੋਲ ਕੀਤੇ। ਭਾਰਤ ਨੇ ਇਸ ਮੈਚ ਦੇ ਚਾਰੇ ਕੁਆਟਰਾਂ ਦੇ ਵਿੱਚ ਗੋਲ ਕੀਤੇ। ਕੋਰੀਆਈ ਟੀਮ ਆਖਰੀ ਕੁਆਟਰ ਦੇ ਵਿੱਚ ਸਿਰਫ ਇੱਕ ਗੋਲ ਹੀ ਕਰ ਸਕੀ ਹੈ। ਸੋ ਭਾਰਤ ਵਾਸੀਆਂ ਦੇ ਲਈ ਇੱਕ ਖੁਸ਼ੀ ਵਾਲੀ ਖਬਰ ਹੈ ਕਿ ਭਾਰਤ ਦੀ ਹਾਕੀ ਟੀਮ ਜਿੱਤ ਗਈ ਹੈ। 4-1 ਦੀ ਵੱਡੀ ਜਿੱਤ ਜਿਹੜੀ ਭਾਰਤ ਨੇ ਹਾਸਿਲ ਕੀਤੀ ਹੈ। ਭਾਰਤ ਦੀ ਜਿੱਤ ਹੋਈ ਹੈ, ਹਾਕੀ ਟੀਮ ਨੇ ਜਿੱਤ ਹਾਸਿਲ ਕਰ ਲਈ ਹੈ। ਏਸ਼ੀਆ ਕੱਪ ਹਾਕੀ ਦੇ ਫਾਈਨਲ ਦੇ ਵਿੱਚ ਭਾਰਤ ਨੇ ਕੋਰੀਆ ਵਿਰੁੱਧ ਜ਼ਬਰਦਸਤ ਖੇਡ ਦਿਖਾਈ ਤੇ ਖਿਤਾਬ ਜਿੱਤ ਲਿਆ ਹੈ। ਚੀਨ ਨੂੰ 7-0 ਦੇ ਨਾਲ ਹਰਾ ਕੇ ਇੱਥੇ ਪਹੁੰਚਣ ਵਾਲੀ ਟੀਮ ਨੇ ਕੋਰੀਆ ਵਿਰੁੱਧ 4-1 ਦੀ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਟੀਮ ਨੇ ਟੂਰਨਾਮੈਂਟ ਦੇ ਵਿੱਚ ਇੱਕ ਵੀ ਮੈਚ ਨਹੀਂ ਹਾਰਿਆ। ਇਹ ਚੌਥੀ ਵਾਰ ਹੈ ਜਦੋਂ ਭਾਰਤ ਨੇ ਏਸ਼ੀਆ ਕੱਪ ਦਾ ਖਿਤਾਬ ਜਿੱਤਿਆ ਹੈ। ਇਹ 2003, 2007 ਅਤੇ 2017 ਦੇ ਵਿੱਚ ਚੈਂਪੀਅਨ ਬਣਿਆ ਸੀ। ਫਾਈਨਲ ਦੇ ਵਿੱਚ ਭਾਰਤ ਨੇ ਇੱਕ ਪਾਸੜ ਮੈਚ ਦੇ ਵਿੱਚ ਪੰਜ ਵਾਰ ਦੇ ਚੈਂਪੀਅਨ ਕੋਰੀਆ ਨੂੰ ਹਰਾਇਆ। ਫਾਈਨਲ ਜਿੱਤ ਕੇ ਭਾਰਤ 2026 ਦੇ FIH ਵਿਸ਼ਵ ਕੱਪ ਦੇ ਲਈ ਕੁਆਲੀਫਾਈ ਕਰਨ ਦੇ ਵਿੱਚ ਕਾਮਯਾਬ ਹੋ ਗਿਆ ਹੈ। ਏਸ਼ੀਆ ਕੱਪ ਦੇ ਫਾਈਨਲ ਦੇ ਵਿੱਚ ਭਾਰਤ ਨੇ ਇੱਕ ਪਾਸੜ ਮੈਚ ਦੇ ਵਿੱਚ ਕੋਰੀਆ ਨੂੰ 4-1 ਦੇ ਨਾਲ ਹਰਾਇਆ ਹੈ। ਦਿਲਪ੍ਰੀਤ ਨੇ ਟੀਮ ਦੇ ਲਈ 2 ਗੋਲ ਕੀਤੇ। ਭਾਰਤ ਨੇ ਇਸ ਮੈਚ ਦੇ ਚਾਰੇ ਕੁਆਟਰਾਂ ਦੇ ਵਿੱਚ ਗੋਲ ਕੀਤੇ। ਕੋਰੀਆਈ ਟੀਮ ਆਖਰੀ ਕੁਆਟਰ ਦੇ ਵਿੱਚ ਸਿਰਫ ਇੱਕ ਗੋਲ ਹੀ ਕਰ ਸਕੀ ਹੈ। ਸੋ ਭਾਰਤ ਵਾਸੀਆਂ ਦੇ ਲਈ ਇੱਕ ਖੁਸ਼ੀ ਵਾਲੀ ਖਬਰ ਹੈ ਕਿ ਭਾਰਤ ਦੀ ਹਾਕੀ ਟੀਮ ਜਿੱਤ ਗਈ ਹੈ। 4-1 ਦੀ ਵੱਡੀ ਜਿੱਤ ਜਿਹੜੀ ਭਾਰਤ ਨੇ ਹਾਸਿਲ ਕੀਤੀ ਹੈ। ਭਾਰਤ ਦੀ ਜਿੱਤ ਹੋਈ ਹੈ, ਹਾਕੀ ਟੀਮ ਨੇ ਜਿੱਤ ਹਾਸਿਲ ਕਰ ਲਈ ਹੈ। ਏਸ਼ੀਆ ਕੱਪ ਹਾਕੀ ਦੇ ਫਾਈਨਲ ਦੇ ਵਿੱਚ ਭਾਰਤ ਨੇ ਕੋਰੀਆ ਵਿਰੁੱਧ ਜ਼ਬਰਦਸਤ ਖੇਡ ਦਿਖਾਈ ਤੇ ਖਿਤਾਬ ਜਿੱਤ ਲਿਆ ਹੈ। ਚੀਨ ਨੂੰ 7-0 ਦੇ ਨਾਲ ਹਰਾ ਕੇ ਇੱਥੇ ਪਹੁੰਚਣ ਵਾਲੀ ਟੀਮ ਨੇ ਕੋਰੀਆ ਵਿਰੁੱਧ 4-1 ਦੀ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਟੀਮ ਨੇ ਟੂਰਨਾਮੈਂਟ ਦੇ ਵਿੱਚ ਇੱਕ ਵੀ ਮੈਚ ਨਹੀਂ ਹਾਰਿਆ। ਇਹ ਚੌਥੀ ਵਾਰ ਹੈ ਜਦੋਂ ਭਾਰਤ ਨੇ ਏਸ਼ੀਆ ਕੱਪ ਦਾ ਖਿਤਾਬ ਜਿੱਤਿਆ ਹੈ। ਇਹ 2003, 2007 ਅਤੇ 2017 ਦੇ ਵਿੱਚ ਚੈਂਪੀਅਨ ਬਣਿਆ ਸੀ। ਫਾਈਨਲ ਦੇ ਵਿੱਚ ਭਾਰਤ ਨੇ ਇੱਕ ਪਾਸੜ ਮੈਚ ਦੇ ਵਿੱਚ ਪੰਜ ਵਾਰ ਦੇ ਚੈਂਪੀਅਨ ਕੋਰੀਆ ਨੂੰ ਹਰਾਇਆ। ਫਾਈਨਲ ਜਿੱਤ ਕੇ ਭਾਰਤ 2026 ਦੇ FIH ਵਿਸ਼ਵ ਕੱਪ ਦੇ ਲਈ ਕੁਆਲੀਫਾਈ ਕਰਨ ਦੇ ਵਿੱਚ ਕਾਮਯਾਬ ਹੋ ਗਿਆ ਹੈ। ਏਸ਼ੀਆ ਕੱਪ ਦੇ ਫਾਈਨਲ ਦੇ ਵਿੱਚ ਭਾਰਤ ਨੇ ਇੱਕ ਪਾਸੜ ਮੈਚ ਦੇ ਵਿੱਚ ਕੋਰੀਆ ਨੂੰ 4-1 ਦੇ ਨਾਲ ਹਰਾਇਆ ਹੈ। ਦਿਲਪ੍ਰੀਤ ਨੇ ਟੀਮ ਦੇ ਲਈ ਦੋ ਗੋਲ ਕੀਤੇ। ਭਾਰਤ ਨੇ ਇਸ ਮੈਚ ਦੇ ਚਾਰੇ ਕੁਆਟਰਾਂ ਦੇ ਵਿੱਚ ਗੋਲ ਕੀਤੇ। ਕੋਰੀਆਈ ਟੀਮ ਆਖਰੀ ਕੁਆਟਰ ਦੇ ਵਿੱਚ ਸਿਰਫ ਇੱਕ ਗੋਲ ਹੀ ਕਰ ਸਕੀ ਹੈ। ਸੋ ਭਾਰਤ ਵਾਸੀਆਂ ਦੇ ਲਈ ਇੱਕ ਖੁਸ਼ੀ ਵਾਲੀ ਖਬਰ ਹੈ ਕਿ ਭਾਰਤ ਦੀ ਹਾਕੀ ਟੀਮ ਜਿੱਤ ਗਈ ਹੈ। 4-1 ਦੀ ਵੱਡੀ ਜਿੱਤ ਜਿਹੜੀ ਭਾਰਤ ਨੇ ਹਾਸਿਲ ਕੀਤੀ ਹੈ। ਭਾਰਤ ਦੀ ਜਿੱਤ ਹੋਈ ਹੈ, ਹਾਕੀ ਟੀਮ ਨੇ ਜਿੱਤ ਹਾਸਿਲ ਕਰ ਲਈ ਹੈ। ਏਸ਼ੀਆ ਕੱਪ ਹਾਕੀ ਦੇ ਫਾਈਨਲ ਦੇ ਵਿੱਚ ਭਾਰਤ ਨੇ ਕੋਰੀਆ ਵਿਰੁੱਧ ਜ਼ਬਰਦਸਤ ਖੇਡ ਦਿਖਾਈ ਤੇ ਖਿਤਾਬ ਜਿੱਤ ਲਿਆ ਹੈ। ਚੀਨ ਨੂੰ 7-0 ਦੇ ਨਾਲ ਹਰਾ ਕੇ ਇੱਥੇ ਪਹੁੰਚਣ ਵਾਲੀ ਟੀਮ ਨੇ ਕੋਰੀਆ ਵਿਰੁੱਧ 4-1 ਦੀ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਟੀਮ ਨੇ ਟੂਰਨਾਮੈਂਟ ਦੇ ਵਿੱਚ ਇੱਕ ਵੀ ਮੈਚ ਨਹੀਂ ਹਾਰਿਆ। ਇਹ ਚੌਥੀ ਵਾਰ ਹੈ ਜਦੋਂ ਭਾਰਤ ਨੇ ਏਸ਼ੀਆ ਕੱਪ ਦਾ ਖਿਤਾਬ ਜਿੱਤਿਆ ਹੈ। ਇਹ 2003, 2007 ਅਤੇ 2017 ਦੇ ਵਿੱਚ ਚੈਂਪੀਅਨ ਬਣਿਆ ਸੀ। ਫਾਈਨਲ ਦੇ ਵਿੱਚ ਭਾਰਤ ਨੇ ਇੱਕ ਪਾਸੜ ਮੈਚ ਦੇ ਵਿੱਚ ਪੰਜ ਵਾਰ ਦੇ ਚੈਂਪੀਅਨ ਕੋਰੀਆ ਨੂੰ ਹਰਾਇਆ। ਫਾਈਨਲ ਜਿੱਤ ਕੇ ਭਾਰਤ 2026 ਦੇ FIH ਵਿਸ਼ਵ ਕੱਪ ਦੇ ਲਈ ਕੁਆਲੀਫਾਈ ਕਰਨ ਦੇ ਵਿੱਚ ਕਾਮਯਾਬ ਹੋ ਗਿਆ ਹੈ। ਏਸ਼ੀਆ ਕੱਪ ਦੇ ਫਾਈਨਲ ਦੇ ਵਿੱਚ ਭਾਰਤ ਨੇ ਇੱਕ ਪਾਸੜ ਮੈਚ ਦੇ ਵਿੱਚ ਕੋਰੀਆ ਨੂੰ